ਤੁਹਾਡੀ ਹਿੱਕ ਤੇ ਬਣਾਇਆ ਉਹਨਾਂ ਨੇ TOILET। ਕਿਉਂ ਬਈ? ਇੱਥੇ ਸਵੇਰੇ ਸ਼ਾਮ ਪਾਠ ਹੋਇਆ ਕਰਦਾ ਸੀ ਤੇ ਤੁਸੀਂ ਨਾਲ ਉੱਪਰ ਦੇਖੋਗੇ ਇੱਕ ਬੋਰਡ ਲੱਗਿਆ TOILET। ਇਹ ਉਹ ਸਥਾਨ ਆ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਜਿਹੜੇ ਹੈਗੇ ਨੇ, ਉਹਨਾਂ ਦਾ ਗਿਆਨ ਗੋਦੜੀ Gurdwara ਸਾਹਿਬ ਸੁਸ਼ੋਭਿਤ ਸੀਗਾ। ਇਸ ਜਗ੍ਹਾ ਤੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਹੋਇਆ ਕਰਦੇ ਸੀਗੇ। ਇੱਥੇ ਸਵੇਰੇ ਸ਼ਾਮ ਤੁਹਾਡਾ Gurdwara ਦਾ ਢਾਇਆ ਹੀ ਢਾਇਆ ਯਾਰ। ਹੈਲੋ ਸਿੱਖੋ, ਕਿੱਥੇ ਵਸਦੇ ਹੋ ਯਾਰ? ਹੈਂ, ਅਫਗਾਨ ਜਿੱਤਣ ਵਾਲੇ ਹੋ ਤੁਸੀਂ? ਹਾਂ, ਗਜਨੀ ਤੋਂ ਲਿਆ ਕੇ ਧੀਆਂ ਭੈਣਾਂ ਇਹਨਾਂ ਦੀਆਂ ਛੁਡਾ ਕੇ ਦੇਣ ਵਾਲੇ ਹੋ ਤੁਸੀਂ? ਉਹ ਆਇਆ ਇਸ ਪਾਸੇ ਤੁਹਾਡਾ Gurdwara ਖੋਲਿਆ ਹੋਏ ਤੇ ਨਾਲ ਉਹਦੇ TOILET ਬਣਾਇਆ ਹੋਇਆ। ਸਾਨੂੰ ਯਾਰ ਚੇਤਾ ਨਹੀਂ ਆਉਂਦਾ ਜਾਂ ਤੁਹਾਨੂੰ ਚੁੱਭਦੀ ਨਹੀਂ ਗੱਲ? ਇਹ ਕਿਤੇ ਮੁਗਲਾਂ ਦਾ ਰਾਜ ਥੋੜੀ ਨਾ, ਤੁਹਾਡੇ ਭਰਾਵਾਂ ਦਾ ਹੀ ਰਾਜ ਆ, ਹੈਨਾ? ਜਿਹੜੇ ਕਹਿੰਦੇ ਨੇ ਕਿ ਸਿੱਖ ਜਿਹੜੇ ਆ ਹਿੰਦੂਆਂ ਚੋਂ ਨਿਕਲੇ ਨੇ, ਤੁਹਾਡੇ ਭਰਾਵਾਂ ਦਾ ਹੀ ਰਾਜ ਆ। ਤੁਸੀਂ ਕਦੋਂ ਆਉਣਾ ਤੇ ਕਦੋਂ ਆ ਕੇ ਇੱਥੇ ਪੁੱਛਣਾ ਕਿ ਕਿੱਥੇ ਆ ਸਾਡਾ ਗੁਰੂ ਘਰ, ਕਿਉਂ ਢਾਇਆ ਗਿਆ ਸਾਡਾ ਗੁਰੂ ਘਰ, ਕਿਉਂ ਇੱਥੋਂ ਦੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ, ਕਿਉਂ ਗੁਰੂ ਦੇ ਉਹ ਪਵਿੱਤਰ ਸਥਾਨ ਤੇ TOILET ਬਣਾਇਆ ਗਿਆ? ਤੇ ਉਹ ਲੰਗਰ ਵਾਲੇ ਨੂੰ ਪੁੱਛੂਗਾ, ਤੂੰ ਉੱਥੇ ਗਿਆ ਅਯੋਧਿਆ ਲੰਗਰ ਲਾਉਣ, ਤੈਨੂੰ ਬੜਾ ਚਾਅ ਚੜਿਆ ਉੱਥੇ, ਇੱਥੇ ਕਦੋਂ ਆਣਾ ਓਏ ਨਿਹੰਗਾ ਰੁਮਾਲ ਤੇ ਫੁੱਲ ਲਾਉਣ ਵਾਲਿਆ, ਇੱਥੇ ਕਦੋਂ ਆਣਾ? ਪਿੱਛੇ ਚੱਲ ਉੱਥੋਂ ਵੀ। ਸਵਾਲ ਉਸ ਨਿਹੰਗ ਨੂੰ ਮੈਂ ਫੇਰ ਕਰੂੰਗਾ। ਮੈਂ ਅਯੋਧਿਆ ਵੀ ਆਇਆ ਸੀ, ਤੂੰ ਮੇਰਾ ਫੋਨ ਨਹੀਂ ਚੁੱਕਿਆ ਵੀਰ, ਸਵਾਲ ਕਰਨੇ ਆ ਮੈਂ। ਪਰ ਨਿਹੰਗਾ ਤੈਨੂੰ ਹੁਣ ਮੈਂ ਤੇਰੇ ਵਾਸਤੇ ਆਇਆ ਸਪੈਸ਼ਲ। ਆ ਸਾਹਮਣੇ ਸਕਾਊਟ ਦਾ ਆਫਿਸ, ਉੱਥੇ ਹੋਇਆ ਕਰਦਾ ਸੀ ਗਿਆਨ ਗੋਦੜੀ Gurdwara ਸਾਹਿਬ, ਪਹਿਲੇ ਪਾਤਸ਼ਾਹੀ ਦਾ Gurdwara, ਉਹ ਤਾਂ ਢਾਇਆ ਹੀ ਢਾਇਆ ਗਿਆ, ਉੱਥੇ TOILET ਬਣਾਇਆ ਹੋਇਆ ਸੀ। ਨਿਹੰਗਾ ਤੈਨੂੰ ਮੈਂ ਪੁੱਛਦਾ ਵੀ ਇੱਥੇ ਆ ਕੇ ਕਦੋਂ ਤੂੰ ਲੰਗਰ ਲਾਣਾ ਓਏ, ਇੱਥੇ ਆ ਕੇ ਕਦੋਂ ਗੱਲ ਕਰਨੀ ਹੈ? ਗਿਆਨ ਗੋਦੜੀ Gurdwara ਸਾਹਿਬ, Gurdwara ਡਾਂਗਮਾਰ ਸਾਹਿਬ, Gurdwara ਪੱਥਰ ਸਾਹਿਬ, ਉਹਨੂੰ ਵੀ ਕਨਵਰਟ ਕਰਨ ਦੀ ਕੋਸ਼ਿਸ਼ ਕੀਤੀ ਗਈ। 34-35 ਗੁਰਦੁਆਰੇ ਉਹ ਜਿਹੜੇ 84 ਦੇ ਵਿੱਚ ਢਾਏ ਗਏ। ਸਿੱਖ ਰੈਫਰੈਂਸ ਲਾਇਬ੍ਰੇਰੀ ਤੁਹਾਡੇ ਘਰ ਦੇ ਵਿੱਚ ਧਾਨ ਲੱਗੀ ਆ, ਤੁਹਾਡੇ ਘਰ 'ਚ 70 ਵਿਛੇ ਹੋਏ ਨੇ। ਦੂਜੇ ਦੇ ਵਿਆਹ 'ਚ ਨੱਚਦੇ ਫਿਰਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ ਓਏ? ਤੇ ਫਿਰ ਤੂੰ ਲਾ ਕੇ ਦਮਾਲੇ ਤੇ ਗੁਲਾਬ ਤੇ ਉੱਥੇ ਜਾ ਕੇ ਪ੍ਰੈਸ ਕਾਨਫਰੰਸ ਕਰਦਾ ਹੈ। ਤੂੰ ਸਾਡੇ ਜ਼ਖਮਾਂ ਤੇ ਲੂਣ ਭੁੱਕਦਾ ਓਏ।
ਪਰ ਜੇ ਮੈਂ ਇੱਥੇ ਖੜ ਕੇ ਤਿੰਨ ਵਾਰੀ ਛਿੱਤਰ ਖਾਣ ਤੋਂ ਬਾਅਦ ਚੌਥੀ ਵਾਰੀ ਫੇਰ 19 ਚ, 17 ਚ, 18 ਚ, 19, ਤਿੰਨ ਵਾਰੀ ਮੈਂ ਇੱਥੇ ਵੀਡੀਓ ਕਰਨ ਦੀ ਕੋਸ਼ਿਸ਼ ਕੀਤੀ ਆ। ਤਿੰਨੋਂ ਵਾਰੀ ਮੇਰੇ ਸਮਾਨ ਜਿਹੜਾ ਮੇਰੇ ਤੋਂ ਖੋਹਿਆ ਗਿਆ ਸਾਡੇ ਨਾਲ ਤੇ ਧੱਕਾ ਜੋ ਹੋਈ ਆ। ਅੱਜ ਇਸ ਵਾਰੀ ਅਸੀਂ ਹਾਲੇ ਤੱਕ ਸੇਫ ਹਾਂ। ਮੈਨੂੰ ਨਹੀਂ ਪਤਾ ਇਹ ਵੀਡੀਓ ਕੰਪਲੀਟ ਹੋ ਪਾਊਗੀ ਜਾਂ ਨਹੀਂ ਹੋ ਪਾਊਗੀ। ਰਾਮ ਮੰਦਿਰ ਦੇ ਉਦਘਾਟਨ ਤੇ ਬੜੇ ਮਤਵਾਲੇ ਹੋਏ ਫਿਰਦੇ ਨੇ ਸਿੱਖ। ਜਦੋਂ ਇਹ ਗੱਲ ਮੈਂ ਕੀਤੀ ਪਿਛਲੇ ਵੀਡੀਓ ਦੇ ਵਿੱਚ, ਬੜੇ ਲੋਕਾਂ ਨੂੰ ਮਿਰਚਾਂ ਲੱਗੀਆਂ। ਪਰ ਸਵਾਲ ਇਹ ਆ ਕਿ ਤੁਹਾਡੇ ਗੁਰਦੁਆਰੇ ਢਾਏ ਗਏ, ਹਰ ਕੀ ਪੌੜੀ ਖੜਿਆ ਮੈਂ, ਹਰ ਕੀ ਪੌੜੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ, ਸਿੱਖ ਕੌਮ ਦੇ ਬਾਨੀ, ਸਿੱਖਾਂ ਨੂੰ ਉਹਨਾਂ ਦੀ ਵੱਖਰੀ ਪਛਾਣ ਦੇਣ ਵਾਲੇ ਪਹਿਲੇ ਗੁਰੂ ਸਾਹਿਬ, ਉਹਨਾਂ ਦਾ ਸਥਾਨ ਹੋਵੇ ਹਰ ਕੀ ਦੀ ਪੌੜੀ ਦੇ ਵਿੱਚ ਤੇ ਉਹਦੇ ਸੇਵਾਦਾਰ ਨੂੰ ਕਤਲ ਕੀਤਾ ਗਿਆ ਹੋਵੇ ਤੇ ਉਸ ਅਸਥਾਨ ਨੂੰ ਸਿੱਖਾਂ ਤੋਂ ਖੋਹ ਲਿਆ ਹੋ ਗਿਆ ਹੋਵੇ। ਅਸੀਂ ਅਰਦਾਸ ਦੇ ਵਿੱਚ ਇਹ ਤਾਂ ਕਹਿੰਦੇ ਆ ਕਿ ਜਿਨ੍ਹਾਂ ਧਰਮ ਸਥਾਨਾਂ ਨੂੰ ਤੇ ਗੁਰਦੁਆਰਿਆਂ ਨੂੰ ਪੰਥ ਤੋਂ ਵਿਛੋੜਿਆ ਗਿਆ, ਉਹਨਾਂ ਦੇ ਖੁੱਲ੍ਹੇ ਦਰਸ਼ਨ ਦਿਦਾਰੇ ਤੇ ਸੇਵਾ ਸੰਭਾਲ ਖਾਲਸਾ ਜੀ ਨੂੰ ਬਖਸ਼ੋ। ਅਸੀਂ ਇਹ ਅਰਦਾਸ 'ਚ ਤਾਂ ਰੋਜ਼ ਕਹਿੰਦੇ ਆ, ਪਾਕਿਸਤਾਨ ਵਾਲੇ ਗੁਰਦੁਆਰਿਆਂ ਦੀ ਤਾਂ ਗੱਲ ਕਰਦੇ ਆ ਤੇ ਪਾਕਿਸਤਾਨ ਵਾਲੇ ਗੁਰਦੁਆਰਿਆਂ ਦੀ ਗੱਲ ਹਿੰਦੂ ਵੀਰ ਵੀ ਸਾਡੇ ਨਾਲ ਰਲ ਕੇ ਕਰਦੇ ਨੇ, ਪਰ ਉਹਨਾਂ ਗੁਰਦੁਆਰਿਆਂ ਦੀ ਗੱਲ ਕਦੋਂ ਕਰਾਂਗੇ ਜਿਹੜੇ ਤੁਹਾਡੇ ਅਸਥਾਨਾਂ ਦੇ ਵਿੱਚ ਹੋਣ ਦੇ ਬਾਵਜੂਦ ਉਹਨਾਂ ਦੇ ਸੇਵਾਦਾਰਾਂ ਦਾ ਕਤਲ ਕੀਤਾ ਗਿਆ, ਉਹਨਾਂ ਨੂੰ ਸਿੱਖ ਕੌਮ ਤੋਂ ਖੋਹਿਆ ਗਿਆ ਤੇ ਉਹਨਾਂ ਦਾ ਨਾਮੋ ਨਿਸ਼ਾਨ ਮਿਟਾਇਆ ਗਿਆ। ਉਹਨਾਂ ਗੁਰਦੁਆਰਿਆਂ ਦੀ ਗੱਲ ਕਦੋਂ ਕਰਨੀ ਆ? ਤੇ ਇਹੀ ਸਵਾਲ ਮੈਂ ਕੀਤਾ ਸੀਗਾ ਉਹ ਲੰਗਰ ਲਵਾਉਣ ਵਾਲੇ ਤੇ ਉਹ ਅਯੋਧਿਆ ਦੇ ਵਿੱਚ, ਅਯੋਧਿਆ ਦੀ ਜਿਹੜੇ ਸਿੱਖਾਂ ਨੂੰ ਖੁਸ਼ੀ ਚੜ੍ਹੀ ਸੀ, ਉਹਨਾਂ ਨੂੰ ਮੈਂ ਸਵਾਲ ਕੀਤਾ ਸੀ ਵੀ ਬਈ ਠੀਕ ਆ, ਹਿੰਦੂਆਂ ਨੂੰ 500 ਸਾਲ ਬਾਅਦ ਉਹਨਾਂ ਦਾ ਮੰਦਿਰ ਮਿਲਿਆ, ਉਹਨਾਂ ਨੂੰ ਖੁਸ਼ੀ ਆ, ਉਹ ਇੰਜੋਏ ਕਰਦੇ ਨੇ, ਉਹ ਇਸ ਨੂੰ ਆਪਣੀ ਖੁਸ਼ੀ ਨੂੰ ਮਨਾਉਂਦੇ ਨੇ, ਬਹੁਤ ਵਧੀਆ ਗੱਲ ਆ। ਪਰ ਸਿੱਖਾਂ ਨੂੰ ਕਾਹਦਾ ਚਾਅ ਚੜ੍ਹਿਆ ਜਦੋਂ ਤੁਹਾਡੇ ਘਰ ਸੱਥਰ ਵਿਛਿਆ ਹੋਵੇ, ਤੁਹਾਡੇ ਘਰ ਅੱਗ ਲੱਗੀ ਹੋਵੇ, ਤੇ ਤੁਸੀਂ ਬਗਾਨੇ ਢੋਲ ਤੇ ਕਿੱਦਾਂ ਨੱਚ ਸਕਦੇ ਹੋ? ਤੇ ਬੜੇ ਲੋਕ ਤੜਫੇ ਸੀਗੇ ਔਰ ਬੜੇ ਲੋਕਾਂ ਨੇ ਇਹ ਕਿਹਾ, ਕਹਿੰਦੇ Doabi ਤੂੰ ਸਿਰਫ ਕਮਰੇ 'ਚ ਬੈਠ ਕੇ ਵੀਡੀਓ ਕਰ ਸਕਦਾ, ਤੂੰ ਬਾਹਰ ਜਾ ਕੇ ਨਹੀਂ ਗੱਲ ਕਰ ਸਕਦਾ। ਹਰ ਕੀ ਪੌੜੀ ਖੜਿਆ, ਹਰਿਦੁਆਰ ਪਹੁੰਚਿਆ ਹੋਇਆ, ਇਸ ਤੋਂ ਪਹਿਲਾਂ ਅਯੋਧਿਆ ਗਿਆ ਆ, ਉੱਥੇ ਇੱਕ ਵੀਡੀਓ ਕੀਤਾ ਹੋਇਆ, ਉਹ ਵੀ ਤੁਹਾਨੂੰ ਚੈਨਲ ਤੇ ਮਿਲ ਜਾਏਗਾ, ਉੱਥੇ ਵੀ ਸਵਾਲ ਕੀਤਾ। ਹੁਣ ਹਰ ਕੀ ਪੌੜੀ ਖੜਿਆ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਸਥਾਨ ਦਾ ਕਤਲ ਕੀਤਾ ਗਿਆ। ਮੈਂ ਕਤਲ ਲਫ਼ਜ਼ ਵਰਤਾਂਗਾ ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਅਸਥਾਨ ਇੱਥੋਂ ਖੁਰਦ-ਬੁਰਦ ਕੀਤਾ ਗਿਆ, ਉਹਨਾਂ ਦੇ ਅਸਥਾਨ ਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਸੀਗੇ ਉਹ ਖੁਰਦ-ਬੁਰਦ ਕੀਤੇ ਗਏ। ਉਸ ਅਸਥਾਨ ਦੀ ਸੇਵਾ ਕਰਨ ਵਾਲੀ ਜਿਹੜੀ ਬੀਬੀ ਸੀ ਉਹਦਾ ਕਤਲ ਹੋਇਆ 84 ਦੇ ਵਿੱਚ, ਪਰ ਸਿੱਖਾਂ ਨੂੰ ਯਾਦ ਹੀ ਨਹੀਂ। ਤੁਸੀਂ ਕਿੱਦਾਂ ਭੁੱਲ ਜਾਂਦੇ ਹੋ ਯਾਰ, ਤੁਹਾਡੇ ਧਰਮ ਦਾ ਬਾਨੀ ਜਿਹਨੇ ਤੁਹਾਨੂੰ ਨੀਚੋਂ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੇ, ਜਿਹਨੇ ਤੁਹਾਨੂੰ ਨੀਚਾਂ ਚੋਂ ਕੱਢ ਕੇ ਲਿਆਂਦਾ, ਤੁਸੀਂ ਜੁੱਤੀਆਂ 'ਚ ਪਾਣੀ ਪੀਂਦੇ ਰਹੇ ਹੋ, ਤੁਹਾਨੂੰ ਨਹੀਂ ਪਤਾ ਤੁਹਾਡੇ ਨਾਲ ਗੁਰੂ ਨਾਨਕ ਪਾਤਸ਼ਾਹ ਤੋਂ ਪਹਿਲਾਂ ਕੀ ਕੁਝ ਹੁੰਦਾ ਰਿਹਾ?
ਕਦੀ ਤੁਸੀਂ ਆਪਣੇ ਮਾਂ ਪਿਓ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਹੈ ਕਿ ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਉਹ ਕਿਹੜੀ ਧੁੰਦ ਸੀ ਜਿਹੜੀ ਮਿਟੀ? ਤੇ ਉਹ ਕਿਹੜਾ ਨੀਚਾਂ ਦੇ ਵਿੱਚ ਤੁਸੀਂ ਰਲੇ ਫਿਰਦੇ ਸੀ, ਤੁਹਾਨੂੰ ਊਚ ਕਿੱਦਾਂ ਕੀਤਾ, ਤੁਹਾਨੂੰ ਸਰਦਾਰੀਆਂ ਕਿੱਦਾਂ ਬਖਸ਼ੀਆਂ ਗੁਰੂ ਸਾਹਿਬ ਨੇ? ਇਹ ਕਦੀ ਪੁੱਛਿਆ ਆਪਣੇ ਬਜ਼ੁਰਗਾਂ ਨੂੰ ਜਾਂ ਤੁਸੀਂ ਪ੍ਰਚਾਰਕੋ ਕਦੀ ਦੱਸਿਆ ਸਿੱਖ ਕੌਮ ਨੂੰ ਵੀ ਆਹ ਕਹਿ ਤਾਂ ਦਿੰਦੇ ਨੇ ਕਿ ਸਿੱਖ ਕੌਮ ਜਿਹੜੀ ਆ ਉਹ ਹਿੰਦੂਆਂ ਚੋਂ ਨਿਕਲੀ ਆ, ਕਹਿ ਤਾਂ ਦਿੰਦੇ ਨੇ, ਪਰ ਹਿੰਦੂਆਂ ਚੋਂ ਨਿਕਲੀ ਕਿੱਦਾਂ? ਤੇ ਹਿੰਦੂਆਂ ਦੇ ਵਿੱਚ ਸਿੱਖ ਕੌਮ ਜਿੰਨੇ ਵੀ ਅਸੀਂ ਸਿੱਖ, ਚਾਹੇ ਅਸੀਂ ਉੱਚੀ ਜਾਤ ਚੋਂ ਆਈਏ, ਨੀਵੀਂ ਜਾਤ ਚੋਂ ਆਈਏ, ਜਾਂ ਅਸੀਂ ਬਾਹਮਣਾਂ ਚੋਂ ਆਈਏ, ਅਸੀਂ ਜੱਟਾਂ ਚੋਂ ਆਈਏ, ਅਸੀਂ ਛੀਂਬਿਆਂ ਚੋਂ ਆਈਏ, ਨਾਈਆਂ ਚੋਂ ਆਈਏ, ਇਹ ਸਾਰਿਆਂ ਦਾ ਉੱਥੇ ਹਾਲੋ ਹਾਲਾਤ ਕੀ ਸੀ? ਇਹ ਕਦੋਂ ਦੱਸਣਾ ਪ੍ਰਚਾਰਕੋ? ਇਹ ਕਦੋਂ? ਇਹ ਗੱਲ ਤਾਂ ਹੋ ਜਾਂਦੀ ਹੈ ਕਿ ਸਿੱਖ ਜਿਹੜੇ ਆ ਹਿੰਦੂ ਕੌਮ ਚੋਂ ਨਿਕਲੇ ਨੇ, ਪਰ ਨਿਕਲੇ ਕਿਉਂ ਨੇ? ਤੇ ਨਿਕਲ ਕੇ ਗੁਰੂ ਸਾਹਿਬ ਨੇ ਜਿਹੜੀਆਂ ਸਾਨੂੰ ਸਰਦਾਰੀਆਂ ਬਖਸ਼ੀਆਂ ਨੇ, ਗੱਲ ਲੰਬੀ ਹੋ ਜਾਣੀ ਆ, ਪਰ ਗੱਲ ਕਰਨੀ ਬਹੁਤ ਜ਼ਰੂਰੀ ਆ। ਰਾਮ ਮੰਦਿਰ ਦੀ ਮੁਬਾਰਕਾਂ ਉਹਨਾਂ ਨੂੰ ਜੀ, ਸਦਕੇ ਉਹਨਾਂ ਨੂੰ ਮੁਬਾਰਕਾਂ, ਉਹਨਾਂ ਨੂੰ ਰਾਮ ਮੰਦਿਰ ਉਹਨਾਂ ਦਾ ਪ੍ਰਾਪਤ ਹੋਇਆ। 500 ਸਾਲ ਬਾਅਦ ਉਹ ਲੜੇ ਨੇ, ਉਹਨਾਂ ਨੇ ਆਪਣਾ ਰਾਜਾ ਜਿਹੜਾ ਹੈਗਾ ਤਖਤ ਤੇ ਬਿਠਾਇਆ। ਮੋਦੀ ਉਹਨਾਂ ਦਾ ਰਾਜਾ ਹੀ ਆ ਤੇ ਉਹਨਾਂ ਦਾ ਰਾਜ ਕਾਇਮ ਹੋ ਚੁੱਕਿਆ, ਸੱਤਾ ਉਹਨਾਂ ਦੇ ਹੱਥ 'ਚ ਆ, ਇਹ ਉਹਨਾਂ ਦਾ ਰਾਜ ਆ। ਉਹਨਾਂ ਦਾ ਰਾਜਾ ਤਖਤ ਤੇ ਬੈਠਿਆ, ਉਹਨਾਂ ਨੂੰ ਰਾਜ ਮਿਲਿਆ, ਉਹਨਾਂ ਨੇ ਆਪਣਾ ਮੰਦਿਰ, ਆਪਣੇ ਜਿਹੜੇ ਉਹਨਾਂ ਦੇ ਸ਼ਹਿਰਾਂ ਦੇ ਨਾਮ ਔਰ ਆਪਣੀ ਬਾਬਰੀ ਮਸਜਿਦ ਢਾਹ ਕੇ ਆਪਣਾ ਰਾਮ ਮੰਦਿਰ, ਉਹਨਾਂ ਨੇ ਸਾਰਾ ਕੁਝ ਕਰ ਲਿਆ, ਕਰ ਰਹੇ ਨੇ, ਕਰਦੇ ਰਹਿਣਗੇ। ਤੇ ਸਿੱਖ ਬਗਾਨੀ, ਆਪਾਂ ਨਾਲ ਨਾਲ ਤੁਰੀਏ ਤੇ ਗਿਆਨ ਗੋਦੜੀ Gurdwara ਸਾਹਿਬ ਨੇ ਤੁਹਾਨੂੰ ਵਿਖਾਈ। ਆਪਾਂ ਕਦੋਂ ਤੱਕ ਬਗਾਨੇ ਢੋਲ ਤੇ ਨੱਚਣਾ ਹੈ? ਖੁਸ਼ੀ ਮੈਨੂੰ ਠੀਕ ਆ, ਉਹਨਾਂ ਨੂੰ ਮਿਲਿਆ ਰਾਮ ਮੰਦਿਰ, ਵਧੀਆ ਉਹਨਾਂ ਨੂੰ ਮਿਲਿਆ। ਮੈਨੂੰ ਅਕਾਲ ਤਖਤ ਸਾਹਿਬ ਚੇਤੇ ਆਉਂਦਾ, ਆਉਂਦਾ ਆਊਗਾ। ਹਰ ਕੀ ਪੌੜੀ ਖੜਿਆ ਕਹਿ ਰਿਹਾ, ਅਕਾਲ ਤਖਤ ਸਾਹਿਬ ਨੂੰ ਚੇਤੇ ਕਰਦੇ ਹਾਂ ਅਸੀਂ, ਕਰਦੇ ਰਵਾਂਗੇ, ਮਰਦੇ ਦਮ ਤੱਕ ਕਰਾਂਗੇ। ਜਦੋਂ ਸਾਡੇ ਛੇਵੇਂ ਪਾਤਸ਼ਾਹ ਦੇ ਤਖਤ ਦੇ ਉੱਤੇ ਤੋਪਾਂ ਚੱਲੀਆਂ, ਟੈਂਕਾਂ ਚੱਲੀਆਂ, ਹਨਾ? ਕਿਉਂ ਨਹੀਂ ਯਾਦ ਕਰਾਂਗੇ ਅਸੀਂ ਕਿ ਕਿਵੇਂ ਸਾਡੇ ਦਿਲ ਦੇ ਉੱਤੇ, ਸਿੱਖ ਧਰਮ ਦਾ ਦਿਲ ਆ। Down, down, camera down. ਇੱਥੇ ਵੀਡੀਓਗ੍ਰਾਫੀ ਦੀ ਪਰਮਿਸ਼ਨ ਨਹੀਂ ਹੈ। ਕੈਮਰਾ ਆਪਣੇ ਨਾਲ ਰੱਖੋ ਥੋੜਾ ਜਿਹਾ ਏਦਾਂ, ਇੱਥੇ ਇਹ ਰੱਖੋ ਕਿ ਤੁਹਾਨੂੰ ਮੈਂ ਦਿਖਦਾ ਰਵਾਂ। ਨਹੀਂ ਪਿਛਲੀ ਵਾਰ ਵਾਲਾ ਕੰਮ ਹੋਣਾ ਆਪਣੇ ਨਾਲ, ਕੈਮਰੇ ਕੂਮਰੇ ਖੋਏ ਜਾਣੇ ਆ ਫਿਰ ਤੋਂ। ਇਸ ਲਈ ਕੈਮਰਾ ਨੂੰ, ਤਾਂ ਹੀ ਕੈਮਰਾ ਤੁਹਾਨੂੰ ਦਿੱਤਾ, ਜਿੰਨਾ ਹੋ ਸਕੇ ਕੈਮਰਾ ਨੂੰ ਹਾਈਡ ਰੱਖੋ, ਠੀਕ ਆ? ਸੋ ਗੱਲ ਨੂੰ ਕੰਟੀਨਿਊ ਕਰੀਏ। ਮੈਂ ਜਿਹੜੀ ਗੱਲ ਕੀਤੀ ਆ ਵੀ ਠੀਕ ਆ, ਉਹਨਾਂ ਨੂੰ ਉਹਨਾਂ ਦਾ ਰਾਮ ਮੰਦਿਰ ਮਿਲਿਆ, 500 ਸਾਲ ਬਾਅਦ ਮਿਲਿਆ, ਉਹਨਾਂ ਨੂੰ ਮੁਬਾਰਕਾਂ ਬਾਈ। ਉਹਨਾਂ ਨੇ ਵੀ ਬਹੁਤ, ਹਿੰਦੂ ਕੌਮ ਨੇ ਵੀ ਬਹੁਤ ਸੰਤਾਪ ਝੱਲਿਆ ਤੇ ਹਿੰਦੂ ਕੌਮ ਤੋਂ ਵੱਧ ਸੰਤਾਪ ਅਸੀਂ ਝੱਲਿਆ। ਕਿਉਂ? ਅਸੀਂ ਮੁਗਲਾਂ ਤੋਂ ਤਾਂ ਸੰਤਾਪ ਝੱਲਿਆ ਹੀ ਝੱਲਿਆ, ਤਾਂ ਅਸੀਂ ਹਿੰਦੂਆਂ ਤੋਂ ਵੀ ਸੰਤਾਪ ਝੱਲ ਰਹੇ ਹਾਂ। ਜਿਹੜੇ ਸਾਡੇ ਨਾਲ ਗੱਲਬਾਤ ਕਰਦੇ ਨੇ ਕਿ ਅਸੀਂ ਤੁਹਾਡੇ, ਤੁਸੀਂ ਮਤਲਬ ਸਿੱਖਾਂ ਨੂੰ ਦੱਸਦੇ ਨੇ ਤੁਸੀਂ ਆਰਤੀ ਆਹੋ ਦੇਖਾਂਗੇ ਜ਼ਰੂਰ ਆਰਤੀ, ਪਹਿਲਾਂ ਅਸੀਂ ਗਿਆਨ ਗੋਦੜੀ ਦੀ ਆਰਤੀ ਕਰ ਲਈਏ। ਉਹ ਗੁਰੂ ਨਾਨਕ ਪਾਤਸ਼ਾਹ ਦਾ ਸਥਾਨ। ਹੁਣ ਮੈਂ ਤੁਹਾਨੂੰ, ਤੁਹਾਡੀ ਰੂਹ ਕੰਬੂਗੀ, ਤੁਹਾਡੀ ਰੂਹ ਚੀਕਾਂ ਮਾਰੂਗੀ ਜੇ ਤੁਸੀਂ ਸਿੱਖ ਕੌਮ ਨੂੰ, ਇਹਨੂੰ ਬੱਚੇ ਕੈਮਰੇ ਨੂੰ ਨਾ ਥੋੜਾ ਜਿਹਾ ਐਂ ਸਿੱਧਾ ਰੱਖੋ, ਐਦਾਂ, ਹਾਂ, ਤੁਹਾਡੀ ਰੂਹ ਨਾ ਤੜਫੀ ਤੇ ਨਾ ਚੀਕਾਂ ਮਾਰੀ। ਅੱਜ ਮੈਂ ਤੁਹਾਨੂੰ ਉਹ ਸਥਾਨ ਦਿਖਾ ਦੇਣਾ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਪਾਂਡੇ ਨੂੰ ਸੂਰਜ ਤੋਂ ਪੁੱਠੇ ਪਾਸੇ ਨੂੰ ਅਰਘ ਦੇ ਕੇ ਇਹ ਪੁੱਛਿਆ ਕਿ ਜੇ ਮੇਰਾ ਪਾਣੀ ਮੇਰੇ ਕਰਤਾਰਪੁਰ ਖੇਤਾਂ ਤੱਕ ਨਹੀਂ ਜਾਂਦਾ ਤੇ ਤੇਰਾ ਪਾਣੀ ਪਾਂਡਿਆ ਸੂਰਜ ਤੱਕ ਕਿੱਦਾਂ ਜਾਂਦਾ? ਇਸ ਪਾਸੇ ਉਹ ਹਰ ਕੀ ਪੌੜੀ ਹੈ ਜਿੱਥੇ ਇਹ ਜਿਹੜੀ ਸਾਖੀ ਹੈਗੀ ਹੈ, ਇਹ ਪ੍ਰਤੱਖ ਹੋਈ, ਗੁਰੂ ਸਾਹਿਬ ਨੇ ਪਾਂਡੇ ਨੂੰ ਅਕਲ ਦਿੱਤੀ। ਤੇ ਇਸ ਪਾਸੇ ਜਿੱਥੇ ਤੁਸੀਂ ਦੇਖੋਗੇ ਨੀਲਾ ਬੋਰਡ ਲੱਗਿਆ ਸਕਾਊਟ ਦਾ, ਮੇਰੇ ਪਿੱਛੇ ਥੋੜਾ ਜਿਹਾ ਕੈਮਰਾ ਘੁਮਾ ਲਓ। ਹਾਂ, ਪਿੱਛੇ ਸਕਾਊਟ ਦਾ ਤੁਸੀਂ ਦੇਖੋਗੇ, ਪਿੱਛੇ ਸਕਾਊਟ ਦਾ ਬੋਰਡ ਲੱਗਿਆ। ਇਹ ਜਿਹੜਾ ਸਕਾਊਟ ਦਾ ਬੋਰਡ ਲੱਗਿਆ, ਭਾਰਤੀ ਸਕਾਊਟ ਗਾਈਡ ਉੱਤਰਾਖੰਡ, ਉਧਰ ਦਿਖਾਓ ਨਾ, ਬੋਰਡ ਦਿਖਾਓ। ਹਾਂ, ਇਹ ਤੁਸੀਂ ਜਿੱਥੇ ਦੇਖ ਰਹੇ ਹੋ ਸਕਾਊਟ ਦਾ ਬੋਰਡ ਲੱਗਿਆ ਹੈਗਾ, ਇਹ ਉਹ ਸਥਾਨ ਆ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਉਹ ਸਥਾਨ ਸੀਗਾ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਹੋਇਆ ਕਰਦੇ ਸੀ, ਜਿੱਥੇ ਗੁਰੂ ਸਾਹਿਬ ਦਾ ਯਾਦ ਸੁਸ਼ੋਭਿਤ ਸੀ। ਮੇਰੇ ਵੱਲ ਨੂੰ ਕੈਮਰਾ ਕਿਉਂ ਕੀਤਾ ਹੈ, ਉਹ ਦਿਖਾਣਾ ਨੀਚੇ ਰੱਖ ਕੇ। ਇਹ ਉਹ ਸਥਾਨ ਆ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਜਿਹੜੇ ਹੈਗੇ ਨੇ, ਉਹਨਾਂ ਦਾ ਗਿਆਨ ਗੋਦੜੀ gurdwara ਸਾਹਿਬ ਸੁਸ਼ੋਭਿਤ ਸੀਗਾ। ਇਸ ਜਗ੍ਹਾ ਤੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਹੋਇਆ ਕਰਦੇ ਸੀਗੇ। ਇੱਥੇ ਸਵੇਰੇ ਸ਼ਾਮ ਪਾਠ ਹੋਇਆ ਕਰਦਾ ਸੀ। ਤੇ ਤੁਸੀਂ ਨਾਲ ਉੱਪਰ ਦੇਖੋਗੇ ਇੱਕ ਬੋਰਡ ਲੱਗਿਆ TOILET। ਤੁਹਾਡਾ gurdwara ਤਾਂ ਢਾਇਆ ਹੀ ਢਾਇਆ ਯਾਰ। ਹੈਲੋ ਸਿੱਖੋ, ਕਿੱਥੇ ਵਸਦੇ ਹੋ ਯਾਰ? ਹੈਂ, ਅਫਗਾਨ ਜਿੱਤਣ ਵਾਲੇ ਹੋ ਤੁਸੀਂ? ਹਾਂ, ਗਜਨੀ ਤੋਂ ਲਿਆ ਕੇ ਧੀਆਂ ਭੈਣਾਂ ਇਹਨਾਂ ਦੀਆਂ ਛੁਡਾ ਕੇ ਦੇਣ ਵਾਲੇ ਹੋ ਤੁਸੀਂ। ਉਹ ਇਸ ਪਾਸੇ ਤੁਹਾਡਾ gurdwara ਖੋਲਿਆ ਹੋਵੇ ਤੇ ਨਾਲ ਉਹਦੇ TOILET ਬਣਾਇਆ ਹੋਇਆ। ਤੁਹਾਨੂੰ ਯਾਰ ਚੇਤਾ ਨਹੀਂ ਆਉਂਦਾ ਜਾਂ ਤੁਹਾਨੂੰ ਚੁੱਭਦੀ ਨਹੀਂ ਗੱਲ? ਤੁਸੀਂ ਜਾ ਕੇ ਉੱਥੇ ਲੰਗਰ ਲਾਉਂਦੇ ਹੋ, ਠੀਕ ਆ, ਲਾਓ ਵੀ, ਸਦਕੇ ਲਾਓ, ਲੰਗਰ ਲਾਉਣ ਦੀ ਕੋਈ ਮਨਾਹੀ ਨਹੀਂ, ਪਰ ਤੁਹਾਡੇ ਸਥਾਨ ਨੂੰ ਖੋਹਿਆ ਢਾਇਆ, ਤੁਹਾਨੂੰ ਵਾਪਸ ਨਹੀਂ ਦਿੱਤਾ ਗਿਆ। ਔਰ ਇਹ ਕਿਤੇ ਮੁਗਲਾਂ ਦਾ ਰਾਜ ਥੋੜੀ ਨਾ, ਤੁਹਾਡੇ ਭਰਾਵਾਂ ਦਾ ਹੀ ਰਾਜ ਆ, ਹੈਨਾ? ਜਿਹੜੇ ਕਹਿੰਦੇ ਨੇ ਕਿ ਸਿੱਖ ਜਿਹੜੇ ਆ ਹਿੰਦੂਆਂ ਚੋਂ ਨਿਕਲੇ ਨੇ, ਤੇ ਤੁਹਾਡੇ ਭਰਾਵਾਂ ਦਾ ਹੀ ਰਾਜ ਆ। ਆਪਾਂ ਲੋਕਾਂ ਦੇ ਨੋਟਿਸ ਆਉਣ ਲੱਗ ਗਏ, ਥੋੜਾ ਜਿਹਾ ਵਾਕ ਕਰੀਏ। ਆ ਮੈਂ ਤੁਰਦੇ ਤੁਰਦੇ ਗੱਲ ਕਰੂੰਗਾ ਕਿਉਂਕਿ ਇੱਥੇ ਵੀਡੀਓਜ਼ ਅਸੀਂ ਪਿਛਲੀ ਵਾਰੀ ਵੀਡੀਓਜ਼ ਕੀਤੇ ਆ ਤੇ ਬੜਾ ਕੁਝ ਇੱਥੇ ਸਾਡੇ ਨਾਲ ਹੋਇਆ, ਸਾਡੇ ਕੈਮਰਾਜ਼ ਖੋਹੇ ਗਏ, ਸਾਡੇ ਨਾਲ ਖਿੱਚ ਧੂਹ ਹੋਈ, ਬੜਾ ਕੁਝ ਹੋਇਆ ਇੱਥੇ। ਤੇ ਅਸੀਂ ਇਹ ਵੀਡੀਓ ਥੋੜਾ ਜਿਹਾ ਇਸ ਹਿਸਾਬ ਨਾਲ ਕਰ ਰਹੇ ਹਾਂ ਕਿ ਅਸੀਂ ਤੁਹਾਡੇ ਤੱਕ ਇਹ ਗੱਲ ਪਹੁੰਚਾ ਦਈਏ ਕਿ ਨੋਟਿਸ 'ਚ ਨਾ ਆਈਏ। ਹੁਣ ਗੱਲ ਇਹ ਆ ਵੀ ਤੁਸੀਂ ਉਹਨਾਂ ਦੇ ਰਾਮ ਮੰਦਿਰ ਦੇ ਤੋਂ ਬੜੇ ਉਤਸ਼ਾਹਿਤ ਹੋ, ਤੁਸੀਂ ਉੱਥੇ ਲੰਗਰ ਲਾ ਰਹੇ ਹੋ, ਬੜਾ ਖੁਸ਼ ਹੋ ਰਹੇ ਹੋ, ਪਰ ਤੁਹਾਡੇ ਇਹ ਕੋਈ ਮੁਗਲਾਂ ਦਾ ਰਾਜ ਥੋੜੀ ਨਾ, ਇਹ ਤਾਂ ਤੁਹਾਡੇ ਭਰਾਵਾਂ ਦਾ ਹੀ ਰਾਜ ਹੈ ਨਾ, ਜਿਹੜੇ ਕਹਿੰਦੇ ਨੇ ਕਿ ਸਿੱਖ ਸਾਡੇ ਚੋਂ ਨਿਕਲੇ ਨੇ, ਸਿੱਖ ਸਾਡਾ ਹੀ ਹਿੱਸਾ ਨੇ, ਹਨਾ, ਸਿੱਖ ਹਿੰਦੂਆਂ ਦਾ ਹਿੱਸਾ ਨੇ। ਠੀਕ ਆ, ਮੰਨ ਲੈਂਦੇ ਹਾਂ ਸਿੱਖ ਹਿੰਦੂਆਂ ਦਾ ਹਿੱਸਾ ਨੇ। ਗਿਆਨ ਗੋਦੜੀ Gurdwara Sahib, ਪਊਏ ਸਾਹਿਬ Gurdwara, Madam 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 madam, camera ਚੱਲ ਰਿਹਾ, ਲੋਕੀ ਤੱਕਦੇ ਨਹੀਂ ਹੈਗੇ। ਗਿਆਨ ਗੋਦੜੀ Gurdwara Sahib, ਡਾਂਗਮਾਰ Gurdwara Sahib, ਪੱਥਰ ਸਾਹਿਬ Gurdwara Sahib, ਲਿਸਟ 84 ਦੇ ਵਿੱਚ ਜਿਹੜੇ ਢਾਏ ਗਏ ਗੁਰਦੁਆਰੇ, ਜਿਹੜਾ darbarsahib ਤੇ ਤਾਂ ਅਟੈਕ ਕੀਤਾ ਹੀ ਕੀਤਾ ਗਿਆ, 35 ਗੁਰਦੁਆਰੇ ਹੋਰ ਜਿਹੜੇ ਢਾਏ ਗਏ, ਉਹਨਾਂ ਦੀ ਗੱਲ ਕੌਣ ਕਰੂਗਾ ਬਾਈ, ਹਨਾ? ਉਹਨਾਂ ਦੀ ਗੱਲ ਕੌਣ ਕਰੂਗਾ? ਦਿੱਲੀ 84 ਦੇ ਵਿੱਚ ਦਿੱਲੀ ਦੀਆਂ ਸਾਡੀਆਂ ਉਹਨਾਂ ਭੈਣਾਂ ਦਾ ਇਨਸਾਫ ਦੀ ਗੱਲ ਕੌਣ ਕਰੂਗਾ? ਸਾਨੂੰ ਕਿਸ ਗੱਲ ਦੀ ਖੁਸ਼ੀ ਆ? ਠੀਕ ਆ ਉਹਨਾਂ ਨੂੰ, ਠੀਕ ਆ ਉਹਨਾਂ ਨੂੰ ਉਹਨਾਂ ਦਾ ਮੰਦਿਰ ਮਿਲਿਆ, ਠੀਕ ਆ, ਉਹਨਾਂ ਨੂੰ ਮੁਬਾਰਕ ਆ, ਪਰ ਤੁਹਾਨੂੰ ਕਿਸ ਗੱਲ ਦੀ ਖੁਸ਼ੀ ਹੈ ਯਾਰ? ਤੁਹਾਡੇ ਘਰ 'ਚ ਤਾਂ ਸੱਥਰ ਵਿਛੇ ਹੋਏ ਨੇ, ਤੁਹਾਡੇ ਤਾਂ ਜਵਾਕਾਂ ਨੂੰ ਸੋਫਾਂ ਤੇ ਭੁੰਨ ਕੇ ਖਾਧਾ ਗਿਆ ਇਸੇ ਦੇਸ਼ ਦੇ ਅੰਦਰ। ਤੁਹਾਡੀਆਂ ਧੀਆਂ ਭੈਣਾਂ ਨੂੰ ਨੰਗੀਆਂ ਕਰਕੇ ਗੁਰਦੁਆਰੇ ਦੇ ਸਾਹਮਣੇ ਗਿਆ, ਕੌਣ ਨਹੀਂ ਜਾਣਦਾ ਹੈਗਾ। ਦਿੱਲੀ ਮੰਗੋਲਪੁਰੀ ਗੁਰਦੁਆਰੇ ਦੇ ਸਾਹਮਣੇ ਨੰਗੀਆਂ ਕਰਕੇ ਸਾਡੀਆਂ ਸੈਂਕੜੇ ਧੀਆਂ ਭੈਣਾਂ ਬਿਠਾਈਆਂ ਗਈਆਂ, ਪੂਰੀ ਰਾਤ ਬਿਠਾਈਆਂ ਗਈਆਂ 84 ਦੇ ਕਾਂਡ ਦੇ ਵਿੱਚ। ਕਿੱਦਾਂ ਭੁੱਲ ਜਾਂਦੇ ਆ? ਇਸੇ ਦੇਸ਼ 'ਚ ਹੀ ਹੋਇਆ ਸਾਡੇ ਨਾਲ। ਤੁਸੀਂ ਕਿੱਦਾਂ ਬਗਾਨੇ ਢੋਲ ਤੇ ਕਿੱਦਾਂ ਨੱਚ ਸਕਦੇ ਹੋ ਜਦੋਂ ਤੁਹਾਡੇ ਘਰ ਦੇ ਅੰਦਰ ਆਪ ਦੇ ਸੱਥਰ ਵਿਛਿਆ ਹੋਵੇ? ਤੇ ਕਿੱਦਾਂ ਤੁਹਾਡੀਆਂ ਆਂਦਰਾਂ ਨਹੀਂ ਖੁੱਸਦੀਆਂ? ਜਦੋਂ ਮੈਂ ਤੁਹਾਨੂੰ ਦੱਸਦਾ ਕਿ ਇਹ ਸ਼ਾਇਦ ਪਤਾ ਨਹੀਂ ਇਹ ਵੀਡੀਓ ਮੈਂ ਇੱਥੋਂ ਦੀ ਲੈ ਕੇ ਪਹੁੰਚ ਸਕਾਂਗੇ ਕਿ ਨਹੀਂ ਪਹੁੰਚ ਸਕਾਂਗੇ, ਪਰ ਜੇ ਇਹ ਵੀਡੀਓ ਤੁਹਾਡੇ ਤੱਕ ਪਹੁੰਚਦਾ ਆ, ਫਿਲਹਾਲ ਤੱਕ ਅਸੀਂ ਸੇਫ ਹਾਂ, ਹਾਲੇ ਤੱਕ ਕਿਸੇ ਦੇ ਨੋਟਿਸ 'ਚ ਨਹੀਂ ਆਏ।
ਜੈ ਸ਼ਨੀ ਮਹਾਰਾਜ।
ਮਾਫ ਕਰੋ ਬਾਬਾ, ਤੇਰਾ ਸ਼ਨੀ ਤਾਂ ਜੇ ਮੈਂ ਪਾ ਦੇਵਾਂ ਇਹ 'ਚ ਲੱਖ ਰੁਪਈਆ ਤਾਂ ਸ਼ਨੀ ਸਾਡਾ ਅਸਥਾਨ ਦੇ ਦੂਗਾ ਵਾਪਸ। ਕਿਉਂ ਨਹੀਂ ਤੁਹਾਡੀਆਂ ਆਂਦਰਾਂ ਖੁੱਸਦੀਆਂ ਯਾਰ? ਕਿਉਂ ਨਹੀਂ ਤੁਹਾਨੂੰ ਚੁੱਭਦੀ ਇਹ ਚੀਜ਼ ਕਿ ਤੁਹਾਡੇ ਧਰਮ ਦੇ ਬਾਨੀ ਦਾ ਅਸਥਾਨ, ਉਹ ਕਹਿੰਦੇ ਵੀ ਸਾਡਾ ਮੰਦਰ ਢਾਇਆ, ਤੁਸੀਂ ਵੀ ਗੁਰਦੁਆਰੇ ਢਾਏ ਆ, ਤੁਸੀਂ ਨਹੀਂ ਖੋਏ ਗੁਰਦੁਆਰੇ। ਤੇ ਆਹ ਜਿਹੜੀ ਚੀਜ਼ ਆ, ਸਪੈਸ਼ਲੀ ਇੱਥੇ TOILET ਬਣਾਏ ਗਏ ਨੇ। ਆ ਰਹੀ ਹੈ ਆਵਾਜ਼? ਹਾਂ, ਲੱਗਿਆ ਹੋਇਆ।
ਲੱਗਿਆ ਤੇ ਹੋਇਆ।
ਔਨ ਆ। ਸੋ ਤੁਹਾਡੀਆਂ ਕਿਉਂ ਨਹੀਂ ਅੰਤੜੀਆਂ ਖੁੱਸਦੀਆਂ ਯਾਰ? ਤੁਹਾਨੂੰ ਕਿਉਂ ਨਹੀਂ ਚੁੱਭਦਾ? ਤੁਹਾਨੂੰ ਕਿਉਂ ਨਹੀਂ ਇਹ ਚੀਜ਼, ਮੈਨੂੰ ਇਹ ਨਹੀਂ ਸਮਝ ਆਉਂਦਾ, ਤੁਸੀਂ ਤੁਹਾਡੇ ਧਰਮ ਦੇ ਪਹਿਲੇ ਬਾਨੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਦਾ ਅਸਥਾਨ ਹੋਵੇ, ਤੁਹਾਡੇ ਤੋਂ ਖੋਇਆ ਗਿਆ ਹੋਵੇ ਤੇ ਉੱਥੇ ਏਦਾਂ TOILET ਬਣਾਏ ਗਏ ਹੋਣ, ਤੁਹਾਨੂੰ ਚੁੱਭਦੀ ਨਹੀਂ? ਆਜੋ ਉੱਪਰ ਚੱਲਦੇ ਹਾਂ। ਅਸੀਂ ਇੱਥੇ ਥੋੜਾ ਜਿਹਾ ਨੋਟਿਸ ਦੇ ਵਿੱਚ ਆ ਗਏ ਹਾਂ, ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ ਤਾਂ ਕਰਕੇ।
ਦਿਖਾ ਇੱਥੋਂ ਦੀ, ਪਿੱਛੇ ਘੁਮਾ ਕੇ ਦਿਖਾਓ। ਮੈਂ ਇੱਥੇ ਤਿੰਨ ਵਾਰੀ ਵੀਡੀਓ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਪਿਛਲੇ ਵੀਡੀਓ 'ਚ ਦੱਸਿਆ ਸੀ ਕਿ ਸਾਡੇ ਨਾਲ ਇੱਥੇ ਕੀ ਕੁਝ ਹੋਇਆ। ਮੈਂ ਇੱਥੇ ਤਿੰਨ ਵਾਰੀ ਵੀਡੀਓ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਇੱਥੇ ਇੱਕ ਤਾਂ ਵੀਡੀਓਗ੍ਰਾਫੀ ਅਲਾਉਡ ਨਹੀਂ ਹੈਗੀ। ਇੱਥੇ ਲਿਖ ਲਿਖ ਕੇ ਜਗ੍ਹਾ ਜਗ੍ਹਾ ਬੋਰਡ ਲਾਏ ਹੋਏ ਨੇ ਕਿ ਵੀਡੀਓਗ੍ਰਾਫੀ ਅਲਾਉਡ ਨਹੀਂ ਹੈ। ਤੇ ਜਦੋਂ ਅਸੀਂ ਵੀਡੀਓ ਕੀਤੀਆਂ ਨੇ ਪਿਛਲੀ ਵਾਰੀ, ਅਸੀਂ ਲਾਕਡਾਊਨ ਤੋਂ ਪਹਿਲਾਂ ਇੱਥੇ ਆ ਕੇ ਵੀਡੀਓਜ਼ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਦੋਂ ਗਿਆਨ ਗੋਦੜੀ Gurdwara ਸਾਹਿਬ ਦੀ ਗੱਲ ਚੱਲਦੀ ਪਈ ਸੀ। ਸਾਡੇ ਕੈਮਰਾ ਖੋਏ ਗਏ, ਮੈਨੂੰ ਲਿਜਾ ਕੇ ਥਾਣੇ ਜਲੀਲ ਕੀਤਾ ਗਿਆ, ਬੜਾ ਕੁਝ ਹੋਇਆ ਸਾਡੇ ਨਾਲ ਇਸ ਤੇ ਉਹ ਵੀਡੀਓ ਸਾਡੀਆਂ ਡਿਲੀਟ ਕੀਤੀਆਂ ਗਈਆਂ, ਸਾਡੇ ਮੋਬਾਈਲ ਸਾਨੂੰ ਵਾਪਸ ਨਹੀਂ ਮਿਲੇ, ਸਾਡੇ ਕੈਮਰਾ ਸਾਨੂੰ ਵਾਪਸ ਨਹੀਂ ਮਿਲੇ, ਸਾਨੂੰ ਵਾਰਨਿੰਗ ਦਿੱਤੀ ਗਈ। ਤੇ ਕਈਆਂ ਨੇ ਮੈਨੂੰ, ਜਦੋਂ ਮੈਂ ਪਿਛਲੀ ਵੀਡੀਓ 'ਚ ਗੱਲ ਕੀਤੀ ਸੀ, ਤੇ ਕਈਆਂ ਨੇ ਮੈਨੂੰ ਉੱਥੇ ਇਹ ਕਿਹਾ ਟਿੱਚਰ ਮਾਰੀ ਕਿ ਤੂੰ ਡਰ ਕੇ ਆ ਗਿਆ। ਹੁਣ Doabi ਦਾ ਖੜਿਆ ਇੱਥੇ, ਡਰਦੀ ਦਾ ਜੇ ਸਿਰ ਤੇ ਦਸਤਾਰ ਬੰਨੀ ਹੈ ਨਾ, ਤੇ ਗੁਰੂ ਨੂੰ ਸਿਰ ਦੇ ਕੇ ਬੰਨੀ ਹੈ ਦਸਤਾਰ। ਕਮੈਂਟਾਂ ਵਾਲੀ ਕਤੀੜ ਨੂੰ ਪੁੱਛਾਂਗਾ, Doabi ਦਾ ਖੜ ਕੇ ਹੁਣ ਇੱਥੇ ਗੱਲ ਕਰ ਰਿਹਾ ਔਰ ਫਿਰ ਦੁਬਾਰਾ ਰਿਸਕ ਲੈ ਕੇ ਗੱਲ ਕਰ ਰਿਹਾ। ਤਿੰਨ ਵਾਰੀ ਮੇਰੇ ਨਾਲ ਇਹ ਸਭ ਕੁਝ ਹੋਇਆ, ਮੈਂ ਫਿਰ ਇੱਥੇ ਖੜ ਕੇ ਗੱਲ ਕਰਦਾ। ਤਾਂ ਤੁਸੀਂ ਕਮੈਂਟਾਂ ਵਾਲੀ ਕਤੀੜ, ਤੁਸੀਂ ਕਦੋਂ ਆਣਾ ਤੇ ਕਦੋਂ ਆ ਕੇ ਇੱਥੇ ਪੁੱਛਣਾ ਕਿ ਕਿੱਥੇ ਆ ਸਾਡਾ ਗੁਰੂ ਘਰ, ਕਿਉਂ ਢਾਇਆ ਗਿਆ ਸਾਡਾ ਗੁਰੂ ਘਰ, ਕਿਉਂ ਇੱਥੋਂ ਦੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ, ਕਿਉਂ ਗੁਰੂ ਦੇ ਉਹ ਪਵਿੱਤਰ ਸਥਾਨ ਤੇ TOILET ਬਣਾਇਆ ਗਿਆ, ਤੁਹਾਡੀ ਹਿੱਕ ਤੇ ਬਣਾਇਆ ਉਹਨਾਂ ਨੇ TOILET, ਕਿਉਂ ਬਈ? ਲਫ਼ਜ਼ ਮੁੱਕ ਜਾਂਦੇ ਯਾਰ। ਹੁਣ ਕਮੈਂਟਾਂ ਵਾਲਿਆਂ ਨੂੰ ਮੈਂ ਪੁੱਛੂੰਗਾ ਵੀ, ਤੇ ਉਹ ਲੰਗਰ ਵਾਲੇ ਨੂੰ ਪੁੱਛੂੰਗਾ, ਤੂੰ ਉੱਥੇ ਗਿਆ ਅਯੋਧਿਆ ਲੰਗਰ ਲਾਉਣ ਨੂੰ, ਤੈਨੂੰ ਬੜਾ ਚਾਅ ਚੜਿਆ ਉੱਥੇ, ਇੱਥੇ ਕਦੋਂ ਆਣਾ ਓਏ ਨਿਹੰਗਾ ਦਮਾਲੇ ਤੇ ਫੁੱਲ ਲਾਉਣ ਵਾਲਿਆ, ਇੱਥੇ ਕਦੋਂ ਆਣਾ? ਪਿੱਛੇ ਚੱਲ, ਉੱਥੋਂ ਦੀ ਇਹਨੂੰ ਇੱਕ ਵਾਰੀ ਇਸ ਨਿਹੰਗ ਨੂੰ ਦੁਬਾਰਾ ਦਿਖਾਈਏ। ਆ ਜਾ, ਆ ਜਾ, ਨੇੜੇ ਆ ਜਾ, ਨੇੜੇ ਆਓ, ਨੇੜੇ ਆਓ, ਨੇੜੇ ਆਓ।
ਹੁਣ ਸਵਾਲ ਉਸ ਨਿਹੰਗ ਨੂੰ ਮੈਂ ਫੇਰ ਕਰੂੰਗਾ। ਮੈਂ ਅਯੋਧਿਆ ਵੀ ਆਇਆ ਸੀ, ਤੂੰ ਮੇਰਾ ਫੋਨ ਨਹੀਂ ਚੱਕਿਆ ਵੀਰ। ਤੈਨੂੰ ਸਵਾਲ ਕਰਨੇ ਆ ਮੈਂ, ਤੇ ਔਨ ਰਿਕਾਰਡ ਹੀ ਕਰੂੰਗਾ ਤੇਰੇ ਨਾਲ ਸਵਾਲ ਜਵਾਬ ਵੀ ਤੈਨੂੰ ਬੜਾ ਚਾਅ ਚੜ੍ਹਿਆ, ਠੀਕ ਆ, ਠੀਕ ਆ, ਉਹਨਾਂ ਨੂੰ ਆਜ਼ਾਦੀ ਮਿਲ ਗਈ, ਉਹਨਾਂ ਦਾ ਰਾਜਾ ਤਖਤ ਤੇ ਬੈਠਿਆ, ਉਹ ਆਪਣੇ ਮੰਦਰਾਂ ਨੂੰ ਸਾਂਭ ਰਹੇ ਨੇ, ਸਾਂਭਣ, ਜੀ ਸਦਕੇ ਸਾਂਭਣ। ਪਰ ਨਿਹੰਗਾ, ਤੈਨੂੰ ਹੁਣ ਮੈਂ ਤੇਰੇ ਵਾਸਤੇ ਆਇਆ ਸਪੈਸ਼ਲ। ਆ ਸਾਹਮਣੇ ਸਕਾਊਟ ਦਾ ਆਫਿਸ ਇੱਥੇ ਹੋਇਆ ਕਰਦਾ ਸੀ ਗਿਆਨ ਗੋਦੜੀ Gurdwara ਸਾਹਿਬ, ਪਹਿਲੇ ਪਾਤਸ਼ਾਹੀ ਦਾ Gurdwara, ਉਹ ਤਾਂ ਢਾਇਆ ਹੀ ਢਾਇਆ ਗਿਆ, ਉੱਥੇ TOILET ਬਣਾਇਆ ਹੋਇਆ ਅੱਜ ਦੇ ਦਿਨ। 84 ਤੋਂ ਬਾਅਦ ਅੱਜ 30-32 ਸਾਲਾਂ ਤੋਂ ਕੌਮ, ਤੈਨੂੰ ਮੈਂ ਵਿਹਲਾ ਲੱਗਦਾ? ਵੀਡੀਓ ਕਰ ਰਿਹਾ, ਤੂੰ ਵਿੱਚ। ਹਾਂ ਯਾਰ, ਤੁਹਾਨੂੰ ਆਪਣੀ ਪਈ ਆ। ਚਾਰ ਵਾਰੀ, ਚਾਰ ਵਾਰੀ ਤੁਸੀਂ ਵਿੱਚ ਆ ਕੇ ਕੰਮ ਖਰਾਬ ਕੀਤਾ ਯਾਰ। ਹੁਣ ਨਿਹੰਗਾ, ਤੈਨੂੰ ਮੈਂ ਪੁੱਛਦਾ ਵੀ ਇੱਥੇ ਆ ਕੇ ਕਦੋਂ ਤੂੰ ਲੰਗਰ ਲਾਣਾ ਓਏ, ਇੱਥੇ ਆ ਕੇ ਕਦੋਂ ਗੱਲ ਕਰਨੀ ਆ? ਗਿਆਨ ਗੋਦੜੀ Gurdwara ਸਾਹਿਬ, Gurdwara ਡਾਂਗਮਾਰ ਸਾਹਿਬ, Gurdwara ਪੱਥਰ ਸਾਹਿਬ, ਉਹਨੂੰ ਵੀ ਕਨਵਰਟ ਕਰਨ ਦੀ ਕੋਸ਼ਿਸ਼ ਕੀਤੀ ਗਈ। 34-35 ਗੁਰਦੁਆਰੇ ਉਹ ਜਿਹੜੇ 84 ਦੇ ਵਿੱਚ ਢਾਏ ਗਏ। Sikh ਰੈਫਰੈਂਸ ਲਾਇਬ੍ਰੇਰੀ, ਤੁਹਾਡੇ ਘਰ ਦੇ ਵਿੱਚ ਤਾਂ ਅੱਗ ਲੱਗੀ ਆ, ਤੁਹਾਡੇ ਘਰ 'ਚ 70 ਵਿਛੇ ਹੋਏ ਨੇ, ਤੁਸੀਂ ਦੂਜੇ ਦੇ ਵਿਆਹ 'ਚ ਨੱਚਦੇ ਫਿਰਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ ਓਏ? ਤੇ ਫਿਰ ਤੂੰ ਲਾ ਕੇ ਦਮਾਲੇ ਤੇ ਗੁਲਾਬ ਤੇ ਉੱਥੇ ਜਾ ਕੇ ਪ੍ਰੈਸ ਕਾਨਫਰੰਸ ਕਰਦਾ ਹੈ, ਤੂੰ ਸਾਡੇ ਜ਼ਖਮਾਂ ਤੇ ਲੂਣ ਭੁੱਕਦਾ ਓਏ। ਤੇਰੇ ਤੇ ਬਲਾਤਕਾਰ ਦੇ ਸੁਣਿਆ ਪਰਚੇ ਹੈਗੇ ਆ, ਤੂੰ ਆਪਣੇ ਬਲਾਤਕਾਰ ਦੇ ਪਰਚਿਆਂ ਦੇ ਪਿੱਛੇ ਤੂੰ ਹੁਣ ਇੰਨੀ ਕੁ ਦਲਾਲੀ ਕਰੇਂਗਾ ਯਾਰ? ਐਡਾ ਕੁ ਤੂੰ ਜਾ ਕੇ ਉਹਨਾਂ ਦੇ ਤਲਵੇ ਚੱਟੇਂਗਾ ਕਿ ਸੈਂਟਰ 'ਚ ਜਿਹਨਾਂ ਦੀ ਸਰਕਾਰ ਆ, ਤੂੰ ਉਹਨਾਂ ਦੇ ਤਲਵੇ ਚੱਟੇਂਗਾ ਕਿ ਤੇਰੇ ਤੋਂ ਬਲਾਤਕਾਰ ਦੇ ਪਰਚੇ ਹਟ ਜਾਣ? ਲੱਖ ਦੀ ਲਾਹਨਤ ਆ ਓਏ ਤੇਰੇ ਤੇ। ਹੁਣ ਇੱਥੇ ਕਦੋਂ ਆਏਂਗਾ? ਮੈਂ ਹੁਣ ਇਹ ਤੈਨੂੰ ਸਵਾਲ ਆ, ਇਹਨੂੰ ਮੈਂ ਫਿਰ ਨਹੀਂ ਕਹਿੰਦਾ ਕਿ ਇਹਨੂੰ ਸ਼ੇਅਰ ਕਰਿਓ ਵੀਡੀਓ ਨੂੰ, ਜਾਂ ਪਿਛਲੀ ਵਾਰੀ ਵੀ ਮੈਂ ਨਹੀਂ ਕਿਹਾ ਸੀਗਾ, ਤਾਂ ਤੁਸੀਂ ਬਹੁਤ ਬਹੁਤ ਵਧੀਆ ਰਿਸਪੌਂਸ ਰਿਹਾ ਉਸ ਵੀਡੀਓ ਤੇ, ਤੁਸੀਂ ਬਹੁਤ ਸਾਥ ਦਿੱਤਾ, ਬਹੁਤ ਸਾਰੇ ਸਿੱਖਾਂ ਨੇ ਉਸ ਵੀਡੀਓ ਤੇ ਬਹੁਤ ਵਧੀਆ ਸਾਥ ਦਿੱਤਾ। ਮੈਂ ਇਸ ਵੀਡੀਓ 'ਚ ਵੀ ਨਹੀਂ ਕਹਿੰਦਾ ਕਿ ਸ਼ੇਅਰ ਜਾਂ ਮੈਨੂੰ ਲਾਈਕ ਜਾਂ ਕਮੈਂਟ ਦੀ ਮੈਨੂੰ ਲੋੜ ਹੈਗੀ ਆ, ਪਰ ਜੇ ਮੈਂ ਇੱਥੇ ਖੜ ਕੇ ਤਿੰਨ ਵਾਰੀ ਛਿੱਤਰ ਖਾਣ ਤੋਂ ਬਾਅਦ ਚੌਥੀ ਵਾਰੀ ਫੇਰ 19 ਚ, 17 ਚ, 18 ਚ, 19 ਚ, ਤਿੰਨ ਵਾਰੀ ਮੈਂ ਇੱਥੇ ਵੀਡੀਓ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਤਿੰਨੋਂ ਵਾਰੀ ਮੇਰੇ ਸਮਾਨ ਜਿਹੜਾ ਮੇਰੇ ਤੋਂ ਖੋਹਿਆ ਗਿਆ, ਸਾਡੇ ਨਾਲ ਇੱਥੇ ਧੱਕਾ ਜੋਰੀ ਹੋਈ ਆ। ਅੱਜ ਇਸ ਵਾਰੀ ਅਸੀਂ ਹਾਲੇ ਤੱਕ ਸੇਫ ਆ, ਮੈਨੂੰ ਨਹੀਂ ਪਤਾ ਇਹ ਵੀਡੀਓ ਕੰਪਲੀਟ ਹੋ ਪਾਊਗੀ ਜਾਂ ਨਹੀਂ ਹੋ ਪਾਊਗੀ, ਪਰ ਇਸ ਨਿਹੰਗ ਨੂੰ ਹੁਣ ਇਸ ਵੀਡੀਓ ਪਹੁੰਚਾ ਕੇ ਇਸ ਨਿਹੰਗ ਨੂੰ ਪੁੱਛਿਓ ਜ਼ਰੂਰ ਵੀ ਤੂੰ ਉੱਥੇ ਤਾਂ ਚਲਾ ਗਿਆ ਅਯੋਧਿਆ, ਇੱਥੇ ਗਿਆਨ ਗੋਦੜੀ Gurdwara ਸਾਹਿਬ ਆ ਕੇ ਇੱਥੇ ਲਾ ਕੇ ਤੂੰ ਟੇਬਲ, ਇੱਥੇ ਲਾ ਕੇ ਟੇਬਲ ਇੱਥੇ ਕਦੋਂ ਕਰੇਗਾ ਓਏ ਪ੍ਰੈਸ ਕਾਨਫਰੰਸ? ਇੱਥੇ ਲਾ ਕੇ ਟੇਬਲ ਕਦੋਂ ਪੁੱਛੇਗਾ ਕਿ ਗਿਆਨ ਗੋਦੜੀ Gurdwara ਸਾਹਿਬ ਜਿਹੜਾ ਸਿੱਖਾਂ ਦਾ ਢਾਇਆ, ਹਨਾ, ਤੇ ਉਸ ਸਥਾਨ ਤੇ TOILET ਬਣਾਇਆ, ਕਦੋਂ ਪੁੱਛੇਗਾ? ਹੁਣ ਇਹ ਐਸ ਨਿਹੰਗ ਤੱਕ ਇਹ ਵੀਡੀਓ ਪਹੁੰਚਦੀ ਕਰਿਓ ਜਰੂਰ ਤੇ ਪੁੱਛਿਓ ਵੀ Doabi ਤੈਨੂੰ ਪੁੱਛਦਾ ਕਿ ਗਿਆਨ ਗੋਦੜੀ Gurdwara ਸਾਹਿਬ, ਪਊਏ ਸਾਹਿਬ Gurdwara ਸਾਹਿਬ ਛੇਵੀਂ ਪਾਤਸ਼ਾਹੀ ਦਾ, ਜਿਹਨੂੰ ਕਾਲੀ ਮਾਤਾ ਮੰਦਿਰ ਦੇ ਵਿੱਚ ਬਦਲ ਦਿੱਤਾ ਗਿਆ, ਹਨਾ? ਤੇ ਹੋਰ ਜਿਹੜੇ ਸਥਾਨ ਨੇ ਜਿਨ੍ਹਾਂ ਨੂੰ ਕਤਲ ਕੀਤਾ ਗਿਆ, ਜਿਨ੍ਹਾਂ ਨੂੰ ਮਟੀਆਮੇਟ ਕੀਤਾ ਗਿਆ, ਲੁਧਿਆਣੇ ਦੇ ਵਿੱਚ ਬਹੁਤ ਸਾਰੇ ਸਥਾਨਾਂ ਦੇ ਬਾਰੇ ਪਤਾ ਲੱਗਿਆ ਜਿਹੜੇ ਢਾਏ ਜਾ ਰਹੇ ਨੇ, ਹਨਾ? ਉੱਥੇ ਹੁਣ ਤੂੰ ਕਦੋਂ ਬੋਲੇਗਾ? ਹੁਣ ਇਹਨੂੰ ਪੁੱਛਿਓ ਜਰੂਰ, ਇਹ ਵੀਡੀਓ ਆਇਆ ਤਾਂ ਇਹਦੀ ਐਸੀ ਨੀਂਦ ਹਰਾਮ ਕਰੋ। ਇਹ ਵੀਡੀਓ ਇਹਨੂੰ WhatsApp ਤੇ, ਇਹਨੂੰ ਕਮੈਂਟਾਂ 'ਚ, ਇਹਨੂੰ ਹਰ ਜਗ੍ਹਾ ਇਹ ਵੀਡੀਓ ਭੇਜਿਓ ਤੇ ਇਹਨੂੰ ਪੁੱਛਿਓ ਵੀ ਤੂੰ ਪ੍ਰੈਸ ਕਾਨਫਰੰਸ ਇੱਥੇ ਆ ਕੇ ਕਦੋਂ ਕਰਨੀ ਆ?
चश्मा लाऊं, चश्मा है?
ਅਕਾਲ। ਅੱਜ ਦੇ ਲਈ ਇੰਨਾ ਹੀ ਜੀ। ਮੇਰੇ ਕੋਲ ਹੁਣ ਜ਼ਿਆਦਾ ਲਫ਼ਜ਼ ਹੈ ਨਹੀਂਗੇ। ਜਿੰਨਾ ਕੁ ਮੇਰੇ ਗੁਰੂ ਸਾਹਿਬ ਨੇ ਹਿੰਮਤ ਦਿੱਤੀ ਸੀ, ਮੈਂ ਇੱਥੇ ਖੜ ਕੇ ਤੁਹਾਡੇ ਛੋਟੇ ਵੀਰ ਨੇ ਜੋ ਕੰਮ ਕਰਨ ਦੀ ਗੁਰੂ ਸਾਹਿਬ ਨੇ ਹਿੰਮਤ ਦਿੱਤੀ, ਮੈਂ ਕਰਤਾ ਜੀ। ਬਾਕੀ ਇਹ ਵੀਡੀਓ ਜੇ ਤੁਹਾਡੇ ਤੱਕ ਪਹੁੰਚ ਜਾਂਦੀ ਆ ਤਾਂ ਇਸ ਨੂੰ ਦੱਬ ਕੇ ਸ਼ੇਅਰ ਕਰਿਓ। ਰਿਸਕ ਲਿੱਤਾ ਅਸੀਂ ਇੱਥੇ ਆ ਕੇ, ਇਸ ਜਗ੍ਹਾ ਤੇ ਖੜ ਕੇ ਅਸੀਂ ਉਸ ਸਥਾਨ ਦੀ ਗੱਲ ਕਰਦੇ ਹਾਂ ਜਿਹਨੂੰ ਇਹਨਾਂ ਨੇ 34 ਸਾਲ ਤੋਂ ਢਾਹ ਕੇ ਰੱਖਿਆ ਹੋਇਆ। ਤੇ ਹੁਣ ਤੁਹਾਡਾ ਫਰਜ਼ ਆ, ਜੇ ਤੁਸੀਂ ਗੱਲ ਨਹੀਂ ਕਰ ਸਕਦੇ, ਘੱਟੋ ਘੱਟ ਸ਼ੇਅਰ ਤਾਂ ਕਰ ਸਕਦੇ ਆ, ਹਨਾ? ਇਹਨੂੰ ਨਿਹੰਗ ਨੂੰ ਇਹਦਾ ਨੀਂਦ ਹਰਾਮ ਕਰ ਦਿਓ ਇਹਨੂੰ ਸਵਾਲ ਪੁੱਛ ਪੁੱਛ ਕੇ ਕਿ ਤੂੰ ਉੱਥੇ ਤਾਂ ਲਾਤਾ ਲੰਗਰ, ਚੱਲ ਠੀਕ ਆ, ਬਹੁਤ ਵਧੀਆ ਤੂੰ ਲਾਇਆ ਲੰਗਰ, ਸਾਡੇ ਤੋਂ ਲੈ ਜਾਈਂ 1100 ਰੁਪਈਆ ਉਸ ਲੰਗਰ ਵਾਸਤੇ, ਮੈਂ ਵੀ ਦੇ ਦੂੰਗਾ 1100 ਰੁਪਈਆ ਉਸ ਲੰਗਰ ਵਾਸਤੇ, ਮੈਨੂੰ ਕੋਈ ਦਿੱਕਤ ਨਹੀਂ ਆ ਉਸ ਲੰਗਰ ਤੋਂ, ਪਰ ਤੂੰ ਇੱਥੇ ਆ ਕੇ ਕਦੋਂ ਗੱਲ ਕਰਨੀ ਆ? ਆਪਣੇ ਗੁਰਦੁਆਰੇ ਦੀ, ਆਪਣੇ ਗੁਰੂ ਘਰਾਂ ਦੀ, ਆਪਣੀ ਅਸਥਾਨਾਂ ਦੀ ਕਦੋਂ ਗੱਲ ਕਰਨੀ ਆ? ਇਹਨੂੰ ਪੁੱਛਿਓ ਜ਼ਰੂਰ ਜੀ। ਅੱਜ ਲਈ ਇੰਨਾ ਜੀ। Bhagat Singh Doabi, ਸਤਿ ਸ਼੍ਰੀ ਅਕਾਲ।